ਸਵੇਰੇ ਉੱਠ ਕੇ ਹਾਂ ਮੈਡਮ ਨੂੰ ਕਿੱਕਰ ਕਲੀਅਰ ਜੀ, ਪੱਗ ਬੰਨ ਕੇ ਬੋਲੀਏ ਜੀ, ਸੀਟ ਨਿਕਲ ਕੇ ਬਠਿੰਡੇ ਤੋਂ, ਬੀਬਾ ਹੁਣ ਜਿੱਤ ਗਈ ਬਠਿੰਡੇ ਤੋਂ।
ਅੱਜ ਦਾ vlog ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ। ਤੇ ਆਪਾਂ ਅੱਜ ਪਹਿਲਾਂ ਸਵੇਰੇ ਉੱਠ ਕੇ ਕੰਮ ਕਰਾਇਆ ਘਰ ਵਾਲੀ ਨਾਲ, ਤੇ ਕਹਿੰਦੀ ਪਹਿਲਾਂ ਮੈਨੂੰ ਖਿਲਾਓ ਕੁਛ, ਫਿਰ ਮੈਂ ਕੰਮ ਕਰਨਾ ਸ਼ੁਰੂ ਕਰਨਾ। ਤੇ ਅੱਜ ਆਪਾਂ ਜਾਣਾ ਸੀਗਾ ਸ਼੍ਰੀ ਹਰਿਮੰਦਰ ਸਾਹਿਬ।
ਚੰਗਾ, ਬਾਏ ਬਾਏ।
ਪਹਿਲਾਂ ਪੱਠੇ ਵੱਢ ਕੇ ਡੈਡੀ ਦੇ ਨਾਲ, ਤੇ ਨਾਲ ਦੀ ਨਾਲ ਆਪਾਂ ਸਾਰਾ ਕੰਮ ਨਿਬੇੜ ਕੇ ਗੋਹੇ ਕੂੜੇ ਦਾ, ਤੇ ਆ ਕੇ ਨਲਾਏ ਪਸ਼ੂ। ਪਸ਼ੂਆਂ ਨੂੰ ਗਰਮੀ ਕਰਕੇ ਪਸ਼ੂ ਰੋਜ਼ ਨਲਾਉਣੇ ਪੈਂਦੇ ਆ, ਤੇ ਨਾਲ ਦੀ ਨਾਲ ਕੰਮ ਨਿਬੇੜ ਕੇ ਤਾਂ ਪਸ਼ੂ ਨਲਾ ਕੇ ਤੇ ਆਪਾਂ ਹੋਣਾ ਸੀਗਾ ਤਿਆਰ, ਕੰਮ 'ਤੇ ਵੀ ਜਾਣਾ ਸੀਗਾ। ਤੇ ਪਸ਼ੂ ਨਲਾ ਕੇ ਐਨ ਚੰਗੀ ਤਰ੍ਹਾਂ, ਤੇ ਫਿਰ ਆਪਾਂ ਬੰਨੀ ਪੱਗ ਕਾਲੇ ਰੰਗ ਦੀ, ਕਿਉਂਕਿ ਜਥੇਦਾਰ ਸਾਹਿਬ ਦਾ ਹੁਕਮ ਸੀਗਾ ਕਿ 1 ਤੋਂ ਲੈ ਕੇ 6 ਤਰੀਕ ਤੱਕ ਕਾਲੀਆਂ ਪੱਗਾਂ ਜਿਹੜੀਆਂ ਉਹ ਸਜਾਉਣ ਦਾ, ਪਰਨੇ ਬੰਨ੍ਹਣ ਦਾ। ਤੇ ਕਾਲੀ ਪੱਗ ਬੰਨ੍ਹ ਕੇ ਤੇ ਆਪਾਂ ਜੀ ਘਰੋਂ ਲੱਗੇ ਨਿਕਲ, ਤੇ ਘਰ ਵਾਲੀ ਵੀ ਆ ਗਈ ਮਗਰੇ, ਤੇ ਦਵਾਈ ਲੈਣ ਵੀ ਜਾਣਾ ਸੀ ਅੱਜ ਇਹਦੀ। ਪਹਿਲਾਂ ਜਾਣਾ ਸੀ ਕੰਮ 'ਤੇ, ਫਿਰ 1:30-2 ਵਜੇ ਜਾਣਾ ਸੀ ਦਵਾਈ ਲੈਣ। ਲਓ ਜੀ, ਆਪਾਂ ਪਹੁੰਚ ਗਏ ਬੰਗਿਆਂ, ਤੇ ਬੰਗਿਆਂ ਜਾ ਕੇ ਆਪਾਂ ਜਾਣਾ ਸੀ ਪ੍ਰੀਤ ਟਰੈਵਲ। ਪ੍ਰੀਤ ਟਰੈਵਲ ਪਹੁੰਚ ਗਏ ਜੀ। ਚਲੋ ਜੀ, ਦੋ ਬਣਾਈਆਂ ਟਿਕਟਾਂ ਸਵੇਰੇ ਸਵੇਰੇ, ਤੇ ਨਾਲ ਹੀ ਆਪਣਾ ਬਲੌਗਿੰਗ ਟਾਈਮ ਹੋ ਰਿਹਾ ਸੀ ਪੂਰਾ, ਤੇ ਸਾਰੇ ਜਣੇ ਦੇਖ ਰਹੇ ਸੀਗੇ। ਤੇ ਫਿਰ ਆਪਾਂ ਬੁਲਟ ਲੈ ਕੇ ਤੇ ਆਪਾਂ ਚੱਲ ਗਏ ਜੀ ਦਵਾਈ ਲੈਣ ਨਵਾਂ ਸ਼ਹਿਰ। ਲਾਈਫ ਲਾਈਨ ਕੇਅਰ ਤੋਂ ਦਵਾਈ ਲੈਣੀ ਸੀਗੀ, ਤੇ ਆਪਾਂ ਚੱਲ ਗਏ ਬੁਲਟ ਲੈ ਕੇ ਅਮਨ ਭਾਜੀ ਵਾਲਾ। ਮੈਂ ਕਿਹਾ ਅਮਨ ਭਰਾ ਅੱਜ ਬੁਲਟ ਦੇ ਫਿਰ ਬੁਲਟ 'ਤੇ ਦਵਾਈ ਲੈ ਕੇ ਆਉਂਦੇ। ਚਲੋ ਜੀ, ਲਾਈਫ ਲਾਈਨ ਪਹੁੰਚ ਗਏ 12 ਵਜੇ, 1 ਵਜੇ, ਤੇ ਬਾਰੀ ਆਈ 3 ਵਜੇ। 2 ਘੰਟੇ ਬੈਠਣਾ ਪਿਆ ਬੜੀ ਮੁਸ਼ੱਕਤ ਦੇ ਨਾਲ, ਫਿਰ ਦਵਾਈ ਮਿਲ ਗਈ। ਤੇ ਆਪਾਂ ਫਿਰ ਚੱਕਿਆ ਬੁਲਟ ਤੇ ਆਪਾਂ ਆ ਗਏ ਬੰਗਿਆਂ ਨੂੰ। ਇੱਕ ਲਈ ਜਰਸੀ ਤੇ ਇੱਕ ਲਿਆ ਪਜਾਮਾ ਨਵੇਂ ਸ਼ਹਿਰੋਂ, ਤੇ ਆਪਾਂ ਪਹੁੰਚਣਾ ਸੀਗਾ 5:30 ਵਜੇ ਫਗਵਾੜੇ।
ਬਸ ਜਿੱਦਾਂ ਤੋਰੀ ਦਾ ਉੱਤੇ ਤੋਰਨਾ ਇਹ ਵੀ।
ਤੇ ਉੱਥੋਂ ਆਪਾਂ ਚੱਕ ਕੇ ਟਿਕਟ ਲੈਣੀ ਸੀਗੀ। ਲਓ ਜੀ, ਆਪਾਂ ਬੰਗਿਆਂ ਤੋਂ ਬੰਦਾ ਚੱਕਿਆ ਤੇ ਆਪਾਂ ਪਹੁੰਚ ਗਏ ਜੀ ਫਗਵਾੜੇ। ਫਗਵਾੜੇ ਲਈ ਟਿਕਟ, ਤੇ ਟ੍ਰੇਨ ਆਣੀ ਸੀ 6:15 ਤੇ, ਤੇ ਆਪਾਂ ਪਹੁੰਚਣਾ ਸੀਗਾ ਹਰਿਮੰਦਰ ਸਾਹਿਬ। ਤੇ ਆਪਾਂ ਟ੍ਰੇਨ ਦੇ ਵਿੱਚ ਬਹਿ ਗਏ ਜੀ, ਟ੍ਰੇਨ ਲੱਗੀ ਤੁਰ। ਜੱਸਾ ਬਾਈ ਚੜ੍ਹ ਗਿਆ ਉੱਪਰ ਤੇ ਇਹ ਗਿਆ ਸੌਂ, ਕਹਿੰਦਾ ਮੈਂ ਤਾਂ ਲੱਗਾ ਸੌਣ। ਤੇ ਜਦੋਂ ਪਹੁੰਚੇ ਆਪਾਂ ਬਿਆਸ ਤਾਂ ਬਹੁਤ ਜ਼ਿਆਦਾ ਮੀਂਹ, ਹਨੇਰੀ, ਝੱਖੜ, ਬਿਲਕੁਲ ਮੌਸਮ ਐਂਡ ਕਰਾਤੀ ਮੌਸਮ ਨੇ। ਥੋੜ੍ਹੀ ਗਰਮੀ ਤੋਂ ਮਿਲੀ ਰਾਹਤ। ਉਸ ਤੋਂ ਬਾਅਦ ਆਪਾਂ ਜੀ ਪਹੁੰਚ ਗਏ ਜੀ ਬਿਆਸ। ਬਿਆਸ ਰੁਕੀ ਸੀ ਟ੍ਰੇਨ 10 ਮਿੰਟ ਦੀ ਰੁਕਣ ਤੋਂ ਬਾਅਦ ਫਿਰ ਉੱਥੋਂ ਤੁਰੀ ਤਾਂ ਮੀਂਹ ਪੈ ਰਿਹਾ ਸੀ ਜ਼ਬਰਦਸਤ, ਤੇ ਨਾਲ ਦੀ ਨਾਲ ਬਹੁਤ ਸਾਰੀ ਜਿਹੜੀ ਠੰਡੀ ਠੰਡੀ ਹਵਾ ਚੱਲ ਰਹੀ ਸੀਗੀ। ਤੇ ਲਓ ਜੀ, ਟਾਈਮ ਆ ਗਿਆ ਸਾਡਾ ਉਤਰਨ ਦਾ। ਲਓ ਜੀ, ਲੋਕਾਂ ਨੇ ਤਾਂ ਤਾਕੀਆਂ ਵਿੱਚ ਛਾਲਾਂ ਮਾਰਤੀਆਂ, ਇੰਨੇ ਬੇਸਬਰੇ ਲੋਕ ਆ, 2 ਮਿੰਟ ਵੇਟ ਨਹੀਂ ਕਰ ਸਕੇ, ਛਾਲਾਂ ਤਾਕੀ ਵਿੱਚ ਮਾਰਤੀਆਂ, ਦਵਟ ਭੱਜ ਲਓ ਨੱਠ ਲਓ ਹੋ ਗਈ ਜੀ। ਤੇ ਆਪਾਂ ਵੀ ਰਿਕਸ਼ਾ ਫੜ ਕੇ ਪਹੁੰਚਣਾ ਸੀ ਦਰਬਾਰ ਸਾਹਿਬ, ਤੇ 5 ਮਿੰਟਾਂ ਬਾਅਦ ਸਾਨੂੰ ਰਿਕਸ਼ੇ ਵਾਲੇ ਨੇ ਸ੍ਰੀ ਦਰਬਾਰ ਸਾਹਿਬ ਉਤਾਰ ਦਿੱਤਾ। ਪਰ ਮੈਂ ਹੈਰਾਨ ਹੋ ਗਿਆ ਕਿ ਇੱਕ ਕੁੜੀ ਬੀਅਰ ਲੈਣ, ਦਾਰੂ ਲੈਣ ਲਈ ਦੁਕਾਨ 'ਤੇ ਖੜ੍ਹੀ ਸੀ। ਤੇ ਆਪਾਂ ਪਹੁੰਚ ਗਏ ਸ਼ਹੀਦ ਊਧਮ ਸਿੰਘ ਚੌਂਕ।
ਅਤੇ ਉੱਥੋਂ ਫਿਰ ਆਪਾਂ ਸਿੱਧਾ ਹੀ ਪਹੁੰਚ ਗਏ ਜੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਅਤੇ ਪਹਿਲਾਂ ਟੇਕਿਆ ਜੀ ਆਪਾਂ, ਪਹਿਲਾਂ ਕੀਤਾ ਇਸ਼ਨਾਨ ਜਾ ਕੇ, ਅਤੇ ਪਹਿਲਾਂ ਆਪਾਂ ਜਾ ਕੇ ਐਨ ਚੰਗੀ ਤਰ੍ਹਾਂ ਅਤੇ ਪਹਿਲਾਂ ਕੀਤਾ ਅਸੀਂ ਇਸ਼ਨਾਨ ਸਾਰਾਗੜ੍ਹੀ ਸਰਾਂ। ਬਹੁਤ ਵਧੀਆ ਦ੍ਰਿਸ਼ ਸੀਗਾ ਰਾਤ ਦਾ, ਹਵਾ ਵੀ ਚੱਲ ਰਹੀ ਸੀ ਠੰਡੀ ਠੰਡੀ ਬਿਲਕੁਲ, ਅਤੇ ਸੰਗਤ ਦਾ ਵੀ ਪੂਰਾ ਜ਼ੋਰ ਸੀ ਅਤੇ ਸੰਗਤ ਵੀ ਹੁੰਮ ਹੁਮਾ ਕੇ 1984 ਦੇ ਸਮੂਹ ਸ਼ਹੀਦਾਂ ਨੂੰ ਜਿਹੜੀ ਸ਼ਰਧਾਂਜਲੀ ਦੇਣ ਲਈ ਸਿੱਖ ਕੌਮ ਦੂਰੋਂ ਦੂਰੋਂ ਪਹੁੰਚ ਰਹੀ ਸੀ। ਅਤੇ ਪੂਰਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਰੂਮਾਂ ਦੀ ਬੁਕਿੰਗ ਸੀ ਉਹ ਪੂਰੀ ਹੋ ਗਈ। ਅਤੇ ਫਿਰ ਆਪਾਂ ਥੋੜ੍ਹਾ ਜਿਹਾ ਜਾਣ ਲਈ ਟਾਈਮ ਲੱਗਦਾ ਦਰਬਾਰ ਸਾਹਿਬ, ਅਤੇ ਪਹਿਲਾਂ ਜੁੱਤੀ ਜਮ੍ਹਾਂ ਕਰਾਈ, ਫਿਰ ਆਪਾਂ ਗਠੜੀ ਘਰ ਦੇ ਵਿੱਚ ਆਪਣਾ ਬੈਗ ਰੱਖ ਕੇ ਅਤੇ ਆਪਾਂ ਇਸ਼ਨਾਨ ਪਾਣੀ ਕਰਨ ਦੇ ਲਈ ਜੀ ਪਹੁੰਚ ਗਏ। ਪਹਿਲਾਂ ਇਸ਼ਨਾਨ ਕੀਤਾ ਆਪਾਂ, ਫਿਰ ਲੱਗ ਗਏ ਆਪਾਂ ਲਾਈਨ ਦੇ ਵਿੱਚ। ਇਸ਼ਨਾਨ ਕਰਨ ਤੋਂ ਬਾਅਦ ਹਰਿਮੰਦਰ ਸਾਹਿਬ ਦੇ ਵਿੱਚ ਅਤੇ ਮੀਂਹ ਦੇ ਨਾਲ ਜਿਹੜਾ ਸੋਨਾ ਵਾ ਉਹ ਬਹੁਤ ਸਾਫ਼ ਦੂਰੋਂ ਲਿਸ਼ਕਾਂ ਮਾਰ ਰਿਹਾ ਸੀ। akaltakthsahib 'ਤੇ ਨਿਸ਼ਾਨ ਸਾਹਿਬ ਝੂਲ ਰਹੇ ਸਨ ਅਤੇ ਬਹੁਤ ਜ਼ਿਆਦਾ ਠੰਡੀ ਹਵਾ ਦੇ ਨਾਲ ਜਿਹੜਾ ਸੰਗਤ ਦਾ ਮਨ ਮੋਹ ਹੋ ਰਿਹਾ ਸੀ। ਅਤੇ ਆਪਾਂ ਦੇਗ ਕਰਾਈ, ਫਿਰ ਆਪਾਂ ਚੱਲਣ ਲੱਗ ਗਏ ਜੀ ਲਾਈਨ ਦੇ ਵਿੱਚ ਮੱਥਾ ਟੇਕਣ ਦੇ ਲਈ, ਕਿਉਂਕਿ ਰਾਤ ਨੂੰ ਹੀ ਮੱਥਾ ਟੇਕਣਾ ਪੈਂਦਾ, ਦਿਨੇ ਤਾਂ ਬਹੁਤ ਰਸ਼ ਪੈ ਜਾਂਦਾ ਸੰਗਤ ਦਾ ਹੜ੍ਹ। ਅਤੇ ਠੀਕ 10 ਵਜੇ ਆਪਾਂ ਜਿਹੜਾ ਮੱਥਾ ਟੇਕ ਕੇ ਅਤੇ ਆਪਾਂ ਦਰਬਾਰ ਸਾਹਿਬ ਦੇ ਬਾਹਰ ਖੜ੍ਹ ਗਏ ਸੀਗੇ। ਅਤੇ ਜਿਹੜਾ ਮੱਥਾ ਟੇਕਣ ਲਈ ਸੰਗਤ ਅੱਗੇ ਵੀ ਜਾ ਰਹੀ ਸੀਗੀ। ਅਤੇ ਇਹ ਚੌਂਕੀ ਹੁੰਦੀ ਹੈ ਜੀ ਦਰਬਾਰ ਸਾਹਿਬ ਦੀ। ਸੰਗਤਾਂ ਬਹੁਤ ਪਹੁੰਚ ਰਹੀਆਂ ਸੀ ਇੱਥੇ। ਸੰਗਤਾਂ 1984 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਸੰਗਤ ਪਹੁੰਚ ਰਹੀ ਸੀਗੀ। ਅਤੇ ਨਾਲ ਦੀ ਨਾਲ ਆਪਾਂ ਵੀ ਫਿਰ ਛਕਿਆ ਲੰਗਰ। ਲੰਗਰ ਛਕਣ ਤੋਂ ਬਾਅਦ ਆਪਾਂ ਪਹੁੰਚਣਾ ਸੀਗਾ ਰੂਮ ਦੇ ਵਿੱਚ।
ਧਿਆਨ ਰੱਖੋ ਜੀ। ਬੇਨਤੀ ਹੈ ਕਿ ਲੰਗਰ ਵਿੱਚ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਆਉਣ ਜਾਂ ਤੰਬਾਕੂ, ਬੀੜੀ, ਸਿਗਰਟ ਆਦਿ ਨਾਲ ਲੈ ਕੇ ਆਉਣ ਦੀ ਸਖਤ ਮਨਾਹੀ ਹੈ ਜੀ।
ਲੰਗਰ ਛਕ ਕੇ ਅਤੇ ਆਪਾਂ ਪਹੁੰਚਣਾ ਸੀ ਰੂਮ 'ਚ। ਰੂਮ 'ਚ ਜਾ ਕੇ ਫਿਰ ਆਪਾਂ ਏਸੀ ਵਾਲਾ ਕਮਰਾ ਲੈ ਲਿਆ ਸੀਗਾ ਪਹਿਲਾਂ।
ਵਾਹਿਗੁਰੂ ਜੀ ਕਾ।
ਇੱਥੇ ਸੰਤ ਬਾਬਾ ਸੇਵਾ ਸਿੰਘ ਦੀ ਸਰਾਂ ਦੇ ਵਿੱਚ ਏਸੀ ਵਾਲੇ ਕਮਰੇ ਮਿਲ ਜਾਂਦੇ। ਲੰਗਰ ਛਕਣ ਉਪਰੰਤ ਆਪਾਂ ਦੁੱਧ ਛਕਿਆ। ਆਪਣੇ ਭਾਈ ਆ ਬਹੁਤ ਸਤਿਕਾਰਯੋਗ ਦਲੇਰ ਸਿੰਘ ਜੀ ਦੁੱਧ ਵਾਲੇ, ਉਹਨਾਂ ਦੇ ਦੁੱਧ ਵੀ ਜਿਹੜਾ ਗਰਮ ਦੁੱਧ ਹੁੰਦਾ ਉਹ ਛਕਿਆ ਆਪਾਂ। ਛਕਣ ਤੋਂ ਬਾਅਦ ਆਪਾਂ ਚੱਲ ਗਏ ਜੀ ਸੰਤ ਬਾਬਾ ਸੇਵਾ ਸਿੰਘ ਜੀ ਦੀ ਸਰਾਂ ਦੇ ਵਿੱਚ, ਜਿੱਥੇ ਆਪਾਂ ਰਾਤ ਨੂੰ ਆਰਾਮ ਕਰਨਾ ਸੀਗਾ ਅਤੇ ਏਸੀ ਲਿਆ ਛੱਡ।
ਸਵੇਰ ਨੂੰ 5:30 ਵਜੇ ਜੱਸੇ ਭਾਜੀ ਨੇ ਫੇਰ ਠਾਲ ਤੇ ਕਹਿੰਦਾ ਬੰਨ੍ਹ ਵੀ ਪੱਗ ਤੇ ਚੱਲੀਏ। ਲਓ ਜੀ ਸਿੰਘੋ, ਬੰਨ੍ਹ ਲਈ ਪੱਗ ਸਵੇਰੇ 5 ਵਜੇ ਤੇ ਆਪਾਂ ਤੁਰ ਕੇ ਪਹੁੰਚ ਗਏ ਜੀ ਦੁਬਾਰਾ ਫਿਰ ਦਰਬਾਰ ਸਾਹਿਬ। ਤੇ ਆਪਾਂ ਉੱਥੇ ਪਹੁੰਚੇ ਤਾਂ ਮੂਹਰੇ ਸਾਨੂੰ ਸਿੰਘ ਟੱਕਰ ਗਏ, ਆਪਣੇ ਜਾਣ ਪਛਾਣ ਵਾਲੇ ਸੀਗੇ। june 1984 ਦਾ ਘੱਲੂਘਾਰਾ ਨਾ ਭੁੱਲਣਯੋਗ ਤੇ ਨਾ ਬਖਸ਼ਣਯੋਗ। ਸਮੇਂ ਦੀ ਮੌਜੂਦਾ ਕਾਂਗਰਸ ਸਰਕਾਰ ਨੇ ਜਿਹੜਾ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਸੀਗਾ ਤੇ ਸੰਗਤ ਦਾ ਹੜ੍ਹ ਠਾਠਾਂ ਮਾਰ ਰਿਹਾ ਸੀ। ਬਹੁਤ ਹੀ ਸਤਿਕਾਰ ਦੇ ਨਾਲ ਸ਼ਰਧਾਂਜਲੀ ਸਾਰੇ ਸਿੰਘਾਂ ਨੂੰ ਦਿੱਤੀ ਤੇ ਅਰਦਾਸ।
ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਦੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਸ੍ਰੀ akaltakthsahib ਜੀ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਵਿੱਚ ਸ਼ਬਦ ਚੌਂਕੀ ਆਸਾ ਜੀ ਦੀ ਵਾਰ ਦੇ ਭੋਗ, ਆਨੰਦ ਸਾਹਿਬ ਜੀ ਕੀ ਅਰਦਾਸ, ਭੁੱਲ ਚੁੱਕ ਮਾਫ ਕਰਨੀ, ਪੜ੍ਹੀ ਸੁਣੀ ਗੁਰਬਾਣੀ ਦਾ ਫਲ ਭਾਵ ਦਰ ਤੇ ਆਈ ਸਰਬੱਤ ਸੰਗਤ ਦੇ ਹਿਰਦਿਆਂ ਚ ਵਸਾਉਣਾ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਰਬੱਤ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾ, ਦਰਸ਼ਨ ਯਾਤਰਾ ਇਸ਼ਨਾਨ ਸਫਲ ਕਰਨੇ।
ਸਤਿਗੁਰੂ ਜੀ ਮਹਾਨ ਬਖਸ਼ਿਸ਼ ਕਰਨੀ, ਆਪਣੇ ਖਾਲਸਾ ਪੰਥ ਅੰਦਰ ਪੂਰਨ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨੀ, ਖਾਲਸਾ ਪੰਥ ਦੀ ਸਦਾ ਹੀ ਚੜ੍ਹਦੀ ਕਲਾ ਕਰਨੀ, ਹਰ ਪ੍ਰਕਾਰ ਰੱਖਿਆ ਸਹਾਇਤਾ ਕਰਨੀ। ਸਤਿਗੁਰੂ ਜੀ ਆਪ ਜੀ ਦੇ ਹਜ਼ੂਰ, ਆਪ ਜੀ ਦੇ ਖਜ਼ਾਨਿਆਂ ਵਿੱਚੋਂ ਅਤੇ ਬੇਅੰਤ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼ੋ। ਸ੍ਰੀ ਪਿਆਰੇ।
ਤੀਨ ਅਵਸਥਾ ਜਾਨ।
ਥਾ ਸਭ ਹੀ ਮਾਨ।
ਕਰਮੋ ਦੋਜ਼ੋ ਨਾ ਕੀਓ ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਇਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ।
ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ ਜਾਤੋ ਨਾ।
ਸਤਿਗੁਰ ਸੇਵੈ ਆਪਣਾ, ਸਤਿਗੁਰ ਸੇਵੈ। ਸਤਿਗੁਰ ਜਿਨੀ ਨਾ ਸੇਵਿਆ, ਸਤਿਗੁਰ ਜਿਨੀ ਨਾ ਸੇਵਿਆ। ਮੁਖ ਤੇ ਹਰਿ ਚਿਤ ਮੈਂ ਗਗਨ ਤਮਾਮਾ ਵਾਸੀਆ, ਗਗਨ ਤਮਾਮਾ ਵਾਸੀਆ, ਪਰਿਓ ਤਿਸਾਨੈ ਤਾ। ਤੇਰਾ।
ਹੈ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ। ਕਾਰਨ ਪਤਿਤ ਪਾਵਨ ਕਿਰਪਾ ਨਿਧਾਨ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫੁਰਮਾਨ ਹਨ। ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਸੱਚੇ ਪਾਤਸ਼ਾਹ ਜੀਓ, june 1984 ਸਮੇਂ ਦੀ ਹਕੂਮਤ ਜ਼ਾਲਮ ਕਾਂਗਰਸ ਸਰਕਾਰ ਦੇ ਨਿਰਦਈ ਹੁਕਮ ਮੰਨ ਕੇ ਭਾਰਤੀ ਫੌਜ ਨੇ ਰੂਹਾਨੀਅਤ ਦੇ ਕੇਂਦਰ ਡਿੱਠੇ ਸਭੇ ਥਾਵ, ਨਹੀਂ ਤੁਧ ਜਿਹਿਆ ਬੱਧੋ ਪੁਰਖ ਵਿਧਾਤੈ ਤਾ ਤੂੰ ਸੋਹਿਆ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ ਦੇ ਮੁਜੱਸਮੇ ਸੋਢੀ ਸੁਲਤਾਨ ਦਾਸ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਤੇ ਹਮਲਾ ਕਰਕੇ ਪ੍ਰਕਾਸ਼ਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਰੂਪ ਨੂੰ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਜ਼ਖਮੀ ਕੀਤਾ ਗਿਆ। ਬੇਅੰਤ ਸੰਗਤਾਂ ਦਰਸ਼ਨ ਕਰਨ ਆਈਆਂ ਤੇ ਇਹਨਾਂ ਪਾਪੀਆਂ ਨੇ ਕਹਿਰ ਕਮਾ ਕੇ ਸ਼ਹੀਦ ਕੀਤਾ ਗਿਆ। ਸਿੱਖਾਂ ਦੇ ਸਰਵ ਉੱਚ ਅਸਥਾਨ ਤਖਤ ਸ੍ਰੀ akaltakthsahib ਜੀ ਤੇ ਟੈਂਕਾਂ, ਤੋਪਾਂ, ਗੋਲੀਆਂ ਦਾ ਨਿਸ਼ਾਨਾ ਬਣਾ ਕੇ ਢਹਿ ਢੇਰੀ ਕੀਤਾ ਗਿਆ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਸਤਿਗੁਰੂ ਜੀਓ, ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਪੁਰਖ, 20ਵੀਂ ਸਦੀ ਦੇ ਮਹਾਨ ਜਰਨੈਲ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Federation student, Baba 18 Singh ji, general Bhai Shubeg Singh ji, ਤਿੰਨਾਂ ਦੇ ਸਾਥੀ ਸਿੰਘਾਂ ਨੇ ਦੁਸ਼ਮਣਾਂ ਦੀ ਭਾਰੀ ਫੌਜ ਦਾ ਡਟ ਕੇ ਸੂਰਬੀਰਤਾ ਨਾਲ ਮੁਕਾਬਲਾ ਕੀਤਾ। ਸਤਿਗੁਰੂ ਜੀਓ, ਆਪ ਧਰਮ ਯੁੱਧ ਕਰਦਿਆਂ ਅਨੇਕਾਂ ਹੀ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪ ਸ਼ਹਾਦਤ ਪ੍ਰਾਪਤ ਕੀਤੀ। ਤਿੰਨਾਂ ਮਹਾਨ ਸੂਰਬੀਰ ਸਿੰਘ ਸਿੰਘਣੀਆਂ ਭੁਝੰਗੀਆਂ ਸ਼ਹੀਦਾਂ ਦੀ ਯਾਦ ਅਤੇ 40ਵਾਂ ਘੱਲੂਘਾਰਾ ਦਿਵਸ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੇਅੰਤ ਸੰਗਤਾਂ ਦੇ ਸਹਿਯੋਗ ਅਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਪਰਸੋਂ।
ਭਗਤਾਂ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਹਮਲਾ ਕਰਕੇ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ akaltakthsahib ਜੀ ਨੂੰ ਟੈਂਕਾਂ ਤੋਪਾਂ ਦੇ ਗੋਲਿਆਂ ਦਾ ਨਿਸ਼ਾਨਾ ਬਣਾਇਆ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ।
ਅਰਦਾਸ ਤੋਂ ਉਪਰੰਤ ਉੱਥੇ ਸਿਮਰਨਜੀਤ ਸਿੰਘ ਮਾਨ ਜੀ ਅਤੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲਿਆਂ ਦੇ ਦਰਸ਼ਨ ਹੋਏ ਅਤੇ ਨਾਲ ਦੀ ਨਾਲ ਅਸੀਂ ਪਹੁੰਚਣਾ ਸੀਗਾ ਲੰਗਰ ਹਾਲ ਦੇ ਵਿੱਚ ਅਤੇ ਆਪਾਂ ਫੜਨੀ ਸੀਗੀ ਟ੍ਰੇਨ। ਪਰ ਜਦੋਂ ਅਸੀਂ ਲੰਗਰ ਹਾਲ ਤੋਂ ਲੰਗਰ ਛਕ ਕੇ ਸਵੇਰ ਦਾ ਅਤੇ ਆਪਾਂ ਪਹੁੰਚੇ ਰੇਲਵੇ ਸਟੇਸ਼ਨ 'ਤੇ, ਉਹ ਕਹਿੰਦੇ ਜੀ ਟ੍ਰੇਨ ਤਾਂ ਕੋਈ ਨਹੀਂ ਆਉਣੀ, ਟ੍ਰੇਨ ਤੁਹਾਨੂੰ 1 ਵਜੇ। ਅਤੇ ਆਪਾਂ ਫਿਰ ਇੱਕ ਇੱਕ ਗਲਾਸ ਸੀਗਾ ਸ਼ਰਦਾਈ ਦਾ। ਸ਼ਰਦਾਈ ਬਹੁਤ ਵਧੀਆ ਸਿੰਘਾਂ ਨੇ ਐਨ ਪੂਰੇ ਦੁੱਧ ਦੇ ਵਿੱਚ ਸ਼ਰਦਾਈ ਬਣਾਈ ਹੋਈ ਸੀਗੀ। 50-50 ਰੁਪਏ ਦਾ ਗਲਾਸ ਛਕਣ ਤੋਂ ਬਾਅਦ ਆਪਾਂ ਬੱਸ ਫੜ ਲਈ। ਲਓ ਜੀ, ਬੱਸ 'ਚ ਆਪਾਂ ਪਹੁੰਚਣਾ ਸੀਗਾ ਜੀ ਫਗਵਾੜੇ। ਪਹਿਲਾਂ ਬੱਸ ਮਿਲੀ ਸਾਨੂੰ ਜਲੰਧਰ ਤੱਕ, ਜਲੰਧਰ ਤੋਂ ਫਗਵਾੜਾ, ਫਗਵਾੜੇ ਤੋਂ ਹੁਣ ਆਪਾਂ ਆ ਗਏ ਘਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।